ਤੇ ਨਾ ਨਕਲੀ ਵਿਆਹ ਕਰਾਏ ਜਾ ਰਹੇ ਆ, ਨਕਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਣਾ ਕੇ ਇੱਕ ਨਕਲੀ ਗ੍ਰੰਥੀ ਲਿਆਂਦਾ ਇਹਨਾਂ ਨੇ 1000 ਰੁਪਏ ਦਿਹਾੜੀ ਪਰ। ਸਾਡੇ ਹੀ ਬੰਦੇ ਲੱਗ ਗਏ ਵਿਕਣ ਹਜ਼ਾਰ ਹਜ਼ਾਰ ਪਰ। ਆਪਣੇ ਗੁਰੂ ਦਾ ਨਹੀਂ ਦੇਖ ਰਹੇ ਵੀ ਸਾਡੇ ਗੁਰੂ ਦੀ ਬੇਅਦਬੀ ਹੋ ਰਹੀ ਆ। ਕਰ ਰਹੇ ਸੀ ਉਹ ਨਕਲੀ ਗੁਰੂ ਗ੍ਰੰਥ ਸਾਹਿਬ ਬਣਾ ਕੇ ਉਹਦੇ ਉੱਪਰ ਲੱਗੇ ਸੀ ਕਰਨ।
ਕਿੰਨੇ ਬੰਦੇ ਤੁਸੀਂ ਮੌਕੇ ਤੇ ਜਿਹੜੇ ਦੇਖੇ ਸੀ ਇੱਥੇ, ਕਿੰਨੇ ਬੰਦੇ ਸੀ?
ਸਾਡੇ ਕੋਲ ਵੀਡੀਓ ਹੈ ਵੀ ਇਹਨਾਂ ਤੇ ਪਰਚਾ ਕਰਾਉਣਾ ਜੀ। ਇਹੋ ਜਿਹੇ ਕਾਰਜ ਕੱਲ੍ਹ ਨੂੰ ਫੇਰ ਕਰਨਗੇ, ਅਸੀਂ ਉਹ ਜਗ੍ਹਾ ਤੇ ਘੋੜੇ ਬੰਨ੍ਹ ਦੇਣੇ ਆ। ਜਿਹੜਾ ਵੀ ਉੱਥੇ ਜੋ ਵੀ ਨਾ ਮੇਨ ਡਾਇਰੈਕਟਰ ਆ ਜੀ, ਜਿਹੜਾ ਮੇਨ ਮੈਨੇਜਮੈਂਟ ਡਾਇਰੈਕਟਰ ਆ, ਉਹਤੇ ਪਰਚਾ ਕਰਾਉਣਾ।
ਸਰਗੁਣ ਮਹਿਤਾ।
ਤਿੰਨ ਗ੍ਰੰਥੀ ਦੱਸੇ ਜਾ ਰਹੇ ਆ।
ਸ਼ਹੀਦਗੜ੍ਹ ਦਾ ਜੀ।
ਇਸ ਵੇਲੇ ਦੀ ਬਹੁਤ ਹੀ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ ਕਿ ਖਰੜ ਦੇ ਨਜ਼ਦੀਕ ਪਿੰਡ ਘੜੂਆਂ ਦੇ ਵਿੱਚ ਸ਼ੂਟਿੰਗ ਚੱਲ ਰਹੀ ਸੀ। ਦੱਸਿਆ ਜਾ ਰਿਹਾ ਕਿ ਸ਼ੂਟਿੰਗ ਦੌਰਾਨ ਜੋ ਪੂਰੀ ਮੈਨੇਜਮੈਂਟ ਟੀਮ ਹੈ ਤੇ ਨਾਲ ਡਾਇਰੈਕਟਰ ਵੱਲੋਂ ਉਸ ਸ਼ੂਟਿੰਗ ਦੇ ਵਿੱਚ ਫਿਲਮ ਸੀਰੀਅਲ ਦੇ ਸੀਨ ਲੈਣ ਵਾਸਤੇ ਇੱਕ ਨਕਲੀ ਗੁਰਦੁਆਰਾ ਸਾਹਿਬ ਤਿਆਰ ਕਰਵਾ ਦਿੱਤਾ ਤੇ ਨਾਲ ਉਸ ਦੇ ਵਿੱਚ ਸੀਨ ਜੋ ਲੈਣੇ ਸੀ, ਉਹ ਨਕਲੀ ਤਰੀਕੇ ਨਾਲ ਲੈਣੇ ਸੀ। ਜਦੋਂ ਇਸ ਦੀ ਸੂਚਨਾ ਨਿਹੰਗ ਸਿੰਘ ਜਥੇਬੰਦੀਆਂ ਨੂੰ ਲੱਗਦੀ ਹੈ ਤਾਂ ਮੌਕੇ ਤੇ ਨਿਹੰਗ ਸਿੰਘ ਜਥੇਬੰਦੀਆਂ ਉਸ ਸ਼ੂਟਿੰਗ ਵਾਲੀ ਜਗ੍ਹਾ ਪਹੁੰਚ ਗਏ ਤੇ ਉਸ ਤੋਂ ਬਾਅਦ ਸ਼ੂਟਿੰਗ ਵਾਲਿਆਂ ਨੂੰ ਭਾਜੜਾਂ ਪੈ ਗਈਆਂ। ਦੱਸਿਆ ਜਾ ਰਿਹਾ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਕਿ ਪੂਰੀ ਮੈਨੇਜਮੈਂਟ ਟੀਮ ਨੇ ਗਲਤ ਤਰੀਕੇ ਦੇ ਨਾਲ ਨਕਲੀ ਗੁਰਦੁਆਰਾ ਸਾਹਿਬ ਤਿਆਰ ਕੀਤਾ ਤੇ ਇੱਥੋਂ ਤੱਕ ਨਿਹੰਗ ਸਿੰਘ ਜਥੇਬੰਦੀਆਂ ਨੇ ਗੱਲ ਆਖੀ ਹੈ ਕਿ ਗੁਰੂ ਸਾਹਿਬ ਵੀ ਨਕਲੀ ਬੀੜ ਬਣਾਈ ਗਈ ਹੈ ਤੇ ਨਾਲ ਦੀ ਨਾਲ ਚੌਰ ਸਾਹਿਬ ਨਕਲੀ ਕਰਕੇ ਉਸ ਜਗ੍ਹਾ ਉੱਤੇ ਸੀਨ ਵਿਖਾਏ ਜਾਣੇ ਸੀ। 1000 ਰੁਪਏ ਦਿਹਾੜੀ ਦੇ ਉੱਤੇ ਕੁਝ ਸਰਦਾਰ ਨੌਜਵਾਨਾਂ ਨੂੰ ਲੈ ਕੇ ਆਏ, ਉਹਨਾਂ ਨੂੰ ਪਾਠੀ ਸਿੰਘ ਬਣਾਇਆ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਨਿਹੰਗ ਸਿੰਘ ਜਥੇਬੰਦੀਆਂ ਨੇ ਪੂਰਾ ਸਮਾਨ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਤੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ। ਮੌਕੇ ਤੇ ਪੁਲਿਸ ਪਹੁੰਚ ਗਈ ਹੈ। ਸ਼ੂਟਿੰਗ ਵਾਲਿਆਂ ਨੂੰ ਪੁਲਿਸ ਨੇ ਥਾਣੇ ਵਿੱਚ ਸੱਦ ਲਿਆ ਤੇ ਨਾਲ ਦੀ ਨਾਲ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਸੱਦਿਆ। ਦੱਸ ਦਿੰਦੇ ਹਾਂ ਕਿ ਪਹਿਲਾਂ ਵੀ ਸ਼ੂਟਿੰਗ ਵਾਲੇ ਇਸ ਤਰੀਕੇ ਦੇ ਜਿਹੜੇ ਸੀਨ ਨੇ ਉਹ ਫਿਲਮਾਉਂਦੇ ਨੇ, ਜਿਸ ਤੋਂ ਬਾਅਦ ਕਾਫੀ ਵਾਰ ਧਾਰਮਿਕ ਭਾਵਨਾ ਭੜਕੀਆਂ ਨੇ। ਪਹਿਲਾਂ ਕਾਫੀ ਵਾਰ ਵੱਡੇ ਹੰਗਾਮੇ ਵੀ ਹੋਏ। ਪਿਛਲੇ ਦਿਨੀਂ ਮੋਰਿੰਡੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜੋ ਨਕਲੀ ਲਾਵਾਂ ਲਈਆਂ ਜਾ ਰਹੀਆਂ ਸੀ, ਉਸ ਮੌਕੇ ਵੀ ਗ੍ਰੰਥੀ ਸਿੰਘਾਂ ਨੂੰ ਸਤਿਕਾਰ ਕਮੇਟੀ ਵਾਲਿਆਂ ਵੱਲੋਂ ਤਾੜਿਆ ਗਿਆ, ਜਿਸ ਤੋਂ ਬਾਅਦ ਅੱਗੇ ਤੋਂ ਪੂਰੀ ਪਾਬੰਦੀ ਲਗਾ ਦਿੱਤੀ ਗਈ ਸੀ ਕਿ ਇਸ ਤਰੀਕੇ ਦੇ ਸੀਨ ਕਿਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਲੈਣ ਦਿੱਤੇ ਜਾਣਗੇ। ਦੂਜੇ ਪਾਸੇ ਐਸਜੀਪੀਸੀ ਵੱਲੋਂ ਵੀ ਵੱਡੇ ਫੈਸਲੇ ਲਏ ਗਏ ਨੇ ਕਿ ਕਿਸੇ ਵੀ ਚੀਜ਼ ਦੀ ਮਨਜ਼ੂਰੀ ਹੁੰਦੀ ਹੈ, ਉਹ ਮਨਜ਼ੂਰੀ ਐਸਜੀਪੀਸੀ ਵੱਲੋਂ ਦਿੱਤੀ ਜਾਵੇਗੀ। ਤੇ ਨਾਲ ਦੀ ਨਾਲ ਦੱਸਿਆ ਜਾ ਰਿਹਾ ਕਿ ਇਸ ਤਰੀਕੇ ਦੀਆਂ ਨਕਲੀ ਗੁਰੂ ਗ੍ਰੰਥ ਸਾਹਿਬ ਜਾਂ ਫਿਰ ਗੁਰਦੁਆਰਾ ਸਾਹਿਬ ਨੂੰ ਤਿਆਰ ਕਰਕੇ ਸਿੱਖਾਂ ਦੀ ਭਾਵਨਾ ਨੂੰ ਭੜਕਾਉਣ ਤੇ ਠੇਸ ਪਹੁੰਚਾਉਣ ਦਾ ਕੰਮ ਕੁਝ ਲੋਕ ਕਰ ਰਹੇ ਨੇ, ਉਹਨਾਂ ਦੇ ਖਿਲਾਫ ਨਿਹੰਗ ਸਿੰਘ ਜਥੇਬੰਦੀਆਂ ਨੇ ਕਿਹਾ ਕਿ ਮਾਮਲਾ ਦਰਜ ਹੋਣਾ ਚਾਹੀਦਾ ਹੈ। ਤੁਸੀਂ ਵੀ ਦੇਖੋ ਇਹ ਪੂਰੀ ਖਬਰ।
ਤੇ ਨਾ ਨਕਲੀ ਵਿਆਹ ਕਰਾਏ ਜਾ ਰਹੇ ਆ, ਨਕਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਣਾ ਕੇ ਇੱਕ ਨਕਲੀ ਗ੍ਰੰਥੀ ਲਿਆਂਦਾ ਇਹਨਾਂ ਨੇ 1000 ਰੁਪਏ ਦਿਹਾੜੀ ਪਰ।
ਹੈ ਸਾਡੇ ਹੀ ਬੰਦੇ ਲੱਗੇ ਵੇਚਣ ਹਜ਼ਾਰ ਹਜ਼ਾਰ ਪਰ, ਆਪਣੇ ਗੁਰੂ ਦਾ ਨਹੀਂ ਦੇਖ ਰਹੇ ਵੀ ਅਸੀਂ ਸਾਡੇ ਗੁਰੂ ਦੀ ਬੇਅਦਬੀ ਹੋ ਰਹੀ ਆ। ਹੈ ਅੱਗੇ ਖੜੇ ਕੌਣ? ਅੱਗੇ ਸਿੰਘ ਸਰਦਾਰ, ਉਹ ਡਿਊਟੀ ਵਾਲੇ ਖੜੇ ਆ ਮੂਹਰੇ, ਸਿਕਿਉਰਿਟੀ ਵਾਲੇ। ਉਹਨਾਂ ਨੂੰ ਉਹ ਵੀ ਸਿੰਘ ਸਰਦਾਰ ਕਰੋ ਜੀ, ਉਹ ਦੇਖੋ ਸਾਹਮਣੇ।
ਸਿਕਿਉਰਿਟੀ ਵਾਲੇ ਵੀ। ਹਾਂਜੀ, ਇਹ ਜਿਹੜਾ ਚੌਰ ਸਾਹਿਬ ਹੈ, ਇਹ ਵੀ ਤੁਸੀਂ ਦੇ
ਇਹ ਵੀ ਨਾਲ ਹੀ ਉਹ ਉਸੇ ਕਰ ਰਹੇ ਸੀ, ਉਹ ਨਕਲੀ ਗੁਰੂ ਗ੍ਰੰਥ ਸਾਹਿਬ ਬਣਾ ਕੇ ਉਹਦੇ ਉੱਪਰ ਲੱਗੇ ਸੀ ਕਰਨ।
ਕਿੰਨੇ ਬੰਦੇ ਤੁਸੀਂ ਮੌਕੇ ਤੇ ਜਿਹੜੇ ਦੇਖੇ ਸੀ ਇੱਥੇ, ਕਿੰਨੇ ਬੰਦੇ ਸੀ?
ਸਾਡੇ ਕੋਲ ਵੀਡੀਓ ਹੈਗੀ ਜੀ, ਮੈਂ ਬਾਅਦ ਚ ਦਿਖਾ ਦਿੰਦਾ ਜੀ ਤੁਹਾਨੂੰ।
ਠੀਕ। ਹਾਂਜੀ ਬਾਬਾ ਜੀ, ਕੀ ਭਰੋਸਾ ਦਿੱਤਾ ਪੁਲਿਸ ਨੇ ਤੁਹਾਨੂੰ?
ਸਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਪ੍ਰਸ਼ਾਸਨ ਨੇ ਇਹ ਭਰੋਸਾ ਦਿੱਤਾ ਹੈ, ਕਹਿੰਦੇ ਵੀ ਜੋ ਉਹਨਾਂ ਦਾ ਮੈਨੇਜਮੈਂਟ ਹੈ, ਜੋ ਵੀ ਉਹਦਾ ਡਾਇਰੈਕਟਰ ਹੈ ਉਸ ਜਗ੍ਹਾ ਦਾ, ਵੀ ਉਹਨੂੰ ਅਸੀਂ ਬੁਲਾਵਾਂਗੇ। ਸਾਡੇ ਉਹਨਾਂ ਨੇ ਨਾਮ ਨੰਬਰ ਲਿਖ ਲਏ ਆ ਵੀ ਅਸੀਂ ਤੁਹਾਨੂੰ ਇੱਥੇ ਬੁਲਾਵਾਂਗੇ, ਉਸ ਤੋਂ ਬਾਅਦ ਜੋ ਵੀ ਬਣਦਾ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਅੱਛਾ।
ਹਾਂਜੀ।
ਕੀ ਭਰੋਸਾ ਵੀ ਇਹੀ ਤਾਂ ਕਦੋਂ ਦਾ ਟਾਈਮ ਦਿੱਤਾ ਉਹਨਾਂ ਨੇ?
ਉਹ ਕਹਿੰਦੇ ਵੀ ਸ਼ਾਮ ਨੂੰ, ਅਗਰ ਸ਼ਾਮ ਨੂੰ ਹੋਇਆ ਤਾਂ ਸ਼ਾਮ ਨੂੰ, ਨਹੀਂ ਤਾਂ ਸਵੇਰੇ ਤੁਹਾਨੂੰ ਬੁਲਾਇਆ ਜਾਊਗਾ ਜੀ।
ਕੀ ਕਾਰਵਾਈ ਦੀ ਮੰਗ ਕਰਦੇ ਆਪਾਂ?
ਅਸੀਂ ਕਾਰਵਾਈ ਇਹਨਾਂ ਤੇ ਪਰਚਾ ਕਰਾਉਣਾ ਜੀ। ਇਹੋ ਜਿਹੇ ਕਾਰਜ ਕੱਲ ਨੂੰ ਫੇਰ ਕਰਨਗੇ, ਅਸੀਂ ਉਹ ਜਗ੍ਹਾ ਤੇ ਘੋੜੇ ਬੰਨ੍ਹ ਦੇਣੇ ਆ।
ਪਰਚਾ ਕਿਤੇ ਕਰਾਉਣਾ ਜੀ?
ਜਿਹੜਾ ਵੀ ਉੱਥੇ ਜੋ ਵੀ ਨਾ ਮੇਨ ਡਾਇਰੈਕਟਰ ਆ ਜੀ, ਜਿਹੜਾ ਮੇਨ ਮੈਨੇਜਮੈਂਟ ਡਾਇਰੈਕਟਰ ਆ, ਉਹਦੇ ਪਰਚਾ ਕਰਾਉਣਾ।
ਤੇ ਨਾਲ ਜਿਹੜਾ ਉੱਤੇ ਤਾਪਿਆ ਤੇ ਬੈਠਾ ਸੀ ਗ੍ਰੰਥੀ
ਤਿੰਨ ਗ੍ਰੰਥੀ ਦੱਸੇ ਆ ਰਹੇ ਆ।
ਸ਼ਹੀਦਗੜ੍ਹ ਦਾ ਜੀ।
ਤੁਸੀਂ ਦੇਖ ਸਕਦੇ ਹੋ ਕਿ ਨਿਹੰਗ ਸਿੰਘ ਜਥੇਬੰਦੀਆਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਜੋ ਫਿਲਮ ਸੀਰੀਅਲ ਦਾ ਸੀਨ ਇੱਕ ਨਕਲੀ ਗੁਰਦੁਆਰਾ ਸਾਹਿਬ ਬਣਾ ਕੇ ਤਿਆਰ ਕਰਨਾ ਸੀ, ਪਰ ਉਸ ਤੋਂ ਪਹਿਲਾਂ ਹੀ ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਗਈਆਂ, ਜਿਸ ਤੋਂ ਬਾਅਦ ਵੱਡੀ ਕਾਰਵਾਈ ਕੀਤੀ ਹੈ। ਤਾਂ ਪੁਲਿਸ ਨੇ ਦੋਨੇ ਧਿਰਾਂ ਨੂੰ ਸੱਦਿਆ ਹੋਇਆ ਹੈ ਤੇ ਹੁਣ ਸ਼ਾਮ ਦਾ ਵਕਤ ਦੇ ਵਿੱਚ ਟਾਈਮ ਦਿੱਤਾ ਕਿ ਦੋਨਾਂ ਦਾ ਫੈਸਲਾ ਹੋ ਜਾਏਗਾ। ਤੱਕ ਪਰ ਨਿਹੰਗ ਸਿੰਘ ਜਥੇਬੰਦੀਆਂ ਸ਼ੂਟਿੰਗ ਵਾਲਿਆਂ ਦੇ ਉੱਤੇ, ਮੈਨੇਜਮੈਂਟ ਟੀਮ ਦੇ ਉੱਤੇ, ਡਾਇਰੈਕਟਰ ਦੇ ਉੱਤੇ ਪਰਚਾ ਕਰਾਉਣ ਦੇ ਉੱਤੇ ਅੜੀਆਂ ਹੋਈਆਂ ਨੇ। ਤਾਂ ਤੁਸੀਂ ਵੀ ਆਪਣੇ ਵਿਚਾਰ ਦਿਓ ਤੇ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਕੇ ਆਪਣੇ ਕਮੈਂਟ ਜ਼ਰੂਰ ਕਰ ਦਿਓ।